ਇੱਕ ਗੱਲ ਤਾਂ ਪੱਕੀ ਆ ਕਿ ਜੱਸ ਗਰੇਵਾਲ ਦਾ ਸਿਨੇਮਾ ਦੁਨੀਆ ਤੋਂ ਲਹਿੰਦਾ ਹੀ ਹੁੰਦਾ ਹੈ। ਬੇਸ਼ੱਕ ਆਪਾਂ ਗੱਲ ਕਰ ਲਈਏ ਜੱਸ ਗਰੇਵਾਲ ਦੇ ਰੱਬ ਦੇ ਰੇਡੀਓ ਦੀ, ਚਾਹੇ ਆਪਾਂ ਗੱਲ ਕਰ ਲਈਏ ਉਹਨਾਂ ਦੀ ਬਾਜਰੇ ਦੇ ਸਿੱਟੇ ਦੀ, ਅਜਿਹੀਆਂ ਕਈ ਫਿਲਮਾਂ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ। ਤੇ ਇਸ ਵਾਰ ਵੀ ਜਦੋਂ ਅਸੀਂ raunak film ਦਾ ਟ੍ਰੇਲਰ ਦੇਖਿਆ ਤਾਂ ਇਹ ਗੱਲ 100% ਸ਼ੋਰ ਹੋ ਗਈ ਕਿ ਜੱਸ ਗਰੇਵਾਲ ਨੂੰ ਲੋਕ ਇੰਨਾ ਜ਼ਿਆਦਾ ਪਿਆਰ ਇਸ ਕਰਕੇ ਹੀ ਕਰਦੇ ਆ ਕਿਉਂਕਿ ਉਹਨਾਂ ਦਾ ਸਿਨੇਮਾ ਦੁਨੀਆ ਤੋਂ ਹਟ ਕੇ ਆ। ਚਾਹੇ ਆਪਾਂ ਟ੍ਰੇਲਰ ਦੇ ਵਿੱਚ ਡਾਇਲੋਗਸ ਦੀ ਗੱਲ ਕਰ ਲਈਏ, ਚਾਹੇ ਆਪਾਂ ਡਾਇਰੈਕਸ਼ਨ ਦੀ ਗੱਲ ਕਰ ਲਈਏ, ਕਿਉਂਕਿ ਜੱਸ ਗਰੇਵਾਲ raunak film ਨੂੰ ਡਾਇਰੈਕਟ ਵੀ ਕਰਨ ਜਾ ਰਿਹਾ ਹੈ। ਜੇ ਆਪਾਂ ਇਸ ਫਿਲਮ ਦੀ ਹੋਰ ਕਾਸਟ ਦੀ ਗੱਲ ਕਰੀਏ ਤਾਂ ਇਸ ਫਿਲਮ ਦੇ ਵਿੱਚ ਅਰਵਿੰਦਰ ਕੌਰ, ਰਾਜਵਿੰਦਰ, ਜਸਪ੍ਰੀਤ ਸਿੰਘ, ਮਲਕੀਤ ਰੌਣੀ, ਸੀਮਾ ਕੌਸ਼ਲ, ਪਿੰਦਰ ਰੂਪੀ, ਤਰਸੇਮ ਪੌਲ, ਗੁਰਪ੍ਰੀਤ ਭੰਗੂ ਤੇ ਹੋਰ ਬਹੁਤ ਹੀ ਜ਼ਿਆਦਾ ਕਲਾਕਾਰ ਨਜ਼ਰ ਆਉਣਗੇ। ਟ੍ਰੇਲਰ ਤੋਂ ਇਹ ਆਈਡੀਆ ਲਗਾਇਆ ਜਾ ਰਿਹਾ ਹੈ ਕਿ ਇਹ ਫਿਲਮ ਦਰਸਾਊਗੀ ਇੱਕ ਕੁੜੀ ਦੀ ਕਹਾਣੀ, ਕਿਵੇਂ ਬਚਪਨ ਦੇ ਵਿੱਚ ਉਹਦੇ ਨਾਲ ਕੁਝ ਘਟਨਾ ਵਾਪਰ ਜਾਂਦੀ ਹੈ ਤੇ ਕਿਵੇਂ ਕਿਵੇਂ ਉਹਦੀ ਜ਼ਿੰਦਗੀ ਅੱਗੇ ਸਫ਼ਰ ਕਰਦੀ ਹੈ। ਤੇ ਇਹ ਫਿਲਮ ਕੇਬਲ 1 OTT ਉੱਪਰ ਰਿਲੀਜ਼ ਹੋਣ ਜਾ ਰਹੀ ਹੈ। ਦਰਸ਼ਕਾਂ ਨੂੰ ਇਹਦੇ ਜਦੋਂ ਆਪਾਂ ਕਮੈਂਟਸ ਪੜ੍ਹਦੇ ਹਾਂ, ਉੱਥੋਂ ਆਈਡੀਆ ਹੋ ਜਾਂਦਾ ਕਿ ਦਰਸ਼ਕ ਕਿੰਨੇ ਕੁ ਉਤਸ਼ਾਹਿਤ ਆ ਇਸ ਫਿਲਮ ਨੂੰ ਲੈ ਕੇ, ਕਿਉਂਕਿ ਇਸ ਫਿਲਮ ਦਾ ਜਿਹੜਾ ਇੱਕ ਟਰੈਕ ਰਿਲੀਜ਼ ਹੋਇਆ ਸੀਗਾ ਯਾਰ ਬਾਵਰਾ, ਉਹਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਤੇ ਉਹਦੇ ਉੱਤੇ 1 ਲੱਖ ਤੋਂ ਉੱਪਰ ਰੀਲਸ ਬਣ ਗਈਆਂ ਸੀ ਤੇ ਉਸ ਤੋਂ ਬਾਅਦ ਹੀ ਲੋਕਾਂ ਦੇ ਵਿੱਚ ਕਾਫੀ ਐਕਸਾਈਟਮੈਂਟ ਸੀ ਕਿ ਇਸ ਫਿਲਮ ਦਾ ਟ੍ਰੇਲਰ ਕਿਹੋ ਜਿਹਾ ਹੋਣ ਵਾਲਾ ਹੈ। 26 ਸਤੰਬਰ ਨੂੰ ਇਹ ਫਿਲਮ ਕੇਬਲ 1 OTT ਉੱਪਰ ਰਿਲੀਜ਼ ਹੋ ਜਾਊਗੀ ਤੇ ਸਾਰੇ ਦਰਸ਼ਕ, ਮੈਨੂੰ ਲੱਗਦਾ ਜਦੋਂ ਆਪਾਂ ਟ੍ਰੇਲਰ ਦੇ ਹੇਠਾਂ ਕਮੈਂਟ ਪੜ੍ਹਦੇ ਹਾਂ ਤਾਂ ਇਹੀ ਆਈਡੀਆ ਹੁੰਦਾ ਕਿ ਬਹੁਤ ਜ਼ਿਆਦਾ ਵੇਟ ਕਰ ਰਹੇ ਆ ਇਸ ਫਿਲਮ ਦੀ, ਕਿਉਂਕਿ ਇੱਕ ਵੱਖਰਾ ਸਿਨੇਮਾ ਆਲਵੇਜ਼ ਜੱਸ ਗਰੇਵਾਲ ਨੇ ਬਣਾਇਆ ਤੇ ਇਸ ਵਾਰ ਵੀ ਨਜ਼ਰ ਆਊਗਾ। ਤੇ ਅਰਵਿੰਦਰ ਕੌਰ ਜਿਹੜੇ ਕਿ ਹੌਲੀ ਹੌਲੀ ਆਪਣਾ ਨਾਮ ਪੰਜਾਬੀ ਇੰਡਸਟਰੀ ਵਿੱਚ ਬਹੁਤ ਵੱਡਾ ਕਰਦੇ ਜਾ ਰਹੇ ਆ, ਉਹਦਾ ਕਾਰਨ ਕੀ ਆ ਉਹ ਤੁਹਾਨੂੰ ਇਸ ਫਿਲਮ ਦੇ ਜਦੋਂ ਟ੍ਰੇਲਰ ਨੂੰ ਦੇਖਦੇ ਆ ਉਹਦੇ ਵਿੱਚ ਉਹਨਾਂ ਦੀ ਪਰਫਾਰਮੈਂਸ ਦੇਖ ਕੇ ਤੁਹਾਨੂੰ ਨਜ਼ਰ ਆ ਰਿਹਾ ਕਿ ਕਿਉਂ ਲੋਕ ਅਰਵਿੰਦਰ ਕੌਰ ਨੂੰ ਅੱਜ ਕੱਲ੍ਹ ਇੰਨਾ ਪਿਆਰ ਕਰਦੇ ਜਾ ਰਹੇ ਆ। ਜੇ ਤੁਸੀਂ ਵੀ ਨਹੀਂ ਦੇਖਿਆ ਹਜੇ ਤੱਕ raunak film ਦਾ ਟ੍ਰੇਲਰ ਤਾਂ ਉਹਨੂੰ ਸਾਗਾ ਹਿੱਟਸ ਦੇ YouTube channel ਦੇ ਉੱਪਰ ਜਾ ਕੇ ਜ਼ਰੂਰ ਦੇਖੋ ਤੇ ਰੈਡੀ ਹੋ ਜਾਓ, 26 ਸਤੰਬਰ ਨੂੰ ਫਿਲਮ ਆ ਰਹੀ ਆ raunak। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।